ਹੁਣ ਫਿਰ ਅੱਗੇ ਤਰੀਕ ਆ ਜੂਗੀ ਚੌ ਚੌਥ, ਜਿਹਨੂੰ ਅਸੀਂ ਚੌਥ ਕਹਿੰਦੇ ਆ। ਕਬੀਰ ਸਾਹਿਬ ਜੀ ਕਿਵੇਂ ਲਿਖਦੇ ਆ ਇਹਦੇ ਬਾਰੇ? ਚੌਥੈ ਚੰਚਲ ਮਨ ਕੋ ਗਹੋ। ਚੌਥੀ ਗੱਲ ਇਹ ਕਰ ਲਓ, ਕਬੀਰ ਸਾਹਿਬ ਜੀ ਕਹਿੰਦੇ, ਇਹ ਜਿਹੜਾ ਮਨ ਦੌੜਦਾ ਭੱਜਦਾ ਰਹਿੰਦਾ ਨਾ ਸਾਰਾ ਦਿਨ, ਕਦੇ ਇੱਧਰ ਭੱਜ ਗਿਆ, ਕਦੇ ਇੱਧਰ ਭੱਜ ਗਿਆ, ਵਿਕਾਰਾਂ ਵਿੱਚ, ਸੰਸਿਆਂ ਵਿੱਚ, ਫਿਕਰਾਂ ਵਿੱਚ, ਤ੍ਰਿਸ਼ਨਾ ਵਿੱਚ, ਇਹਨੂੰ ਫੜ ਲਓ, ਕਾਬੂ ਕਰੋ ਇਹਨੂੰ, ਇਹ ਕੰਮ ਕਰ ਲਓ। ਚੌਥੀ ਗੱਲ। ਹੁਣ ਪਹਿਲੀ ਗੱਲ ਕੀ ਕਿਹਾ ਸੀ? ਪਹਿਲ ਪਹਿਲੀ ਤਰੀਕ ਨੂੰ ਕੀ ਕਿਹਾ ਸੀ? ਪਹਿਲੇ ਬਾਰੇ ਕੀ ਕਿਹਾ? ਕਿ ਪਰਮਾਤਮਾ ਨਾਲ ਜੁੜ, ਉਹੀ ਸਭ ਕੁਝ ਹੈ। ਦੂਜੀ ਤਰੀਕ ਵਿੱਚ ਕੀ ਕਿਹਾ? ਪਰਮਾਤਮਾ ਲਹਿਦਾ ਤੇ ਮੈਂ ਲਹਿਦਾ, ਇਹ ਦਵੈਤ ਆਪਣੇ ਅੰਦਰੋਂ ਮੁਕਾ ਦੇ। ਤੀਜੀ ਗੱਲ, ਜਿਹੜੇ ਮਾਇਆ ਦੇ ਤਿੰਨ ਗੁਣਾਂ ਵਿੱਚ ਤੂੰ ਰਹਿ ਰਿਹਾ, ਕਦੇ ਰਮੋ, ਕਦੇ ਸਤੋ ਤੇ ਕਦੇ ਤਮੋ, ਜੁੜ ਰਿਹਾ ਇਹਨਾਂ 'ਚ, ਇਹਨਾਂ 'ਚੋਂ ਬਾਹਰ ਨਿਕਲ ਜਾ, ਚੌਥੇ ਥਾਂ ਆ ਜਾ। ਤੇ ਚੌਥੇ ਚੌਥਾ ਗੱਲ ਕੀ ਕਰ? ਆਪਣੇ ਇਸ ਚੰਚਲ ਮਨ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕਰ। ਵੀ ਕਬੀਰ ਸਾਹਿਬ ਜੀ ਸਾਨੂੰ ਕੀ ਦੱਸ ਰਹੇ ਹੈ? ਥਿੱਤਾਂ ਮਨਾਉਣ ਬਾਰੇ ਦੱਸ ਰਹੇ ਹੈ ਕਿ ਸਾਨੂੰ ਜੀਵਨ ਜਿਉਣ ਬਾਰੇ ਦੱਸ ਰਹੇ ਹੈ? ਹੁਣ ਪੜ੍ਹ ਕੇ ਸਮਝ ਆਈ ਕਿ ਨਹੀਂ ਆਈ? ਤੇ ਫਿਰ ਵੀ ਜੇ ਅਸੀਂ ਚੌਥ ਤੇ ਪੰਜਵੀਂ ਮਨਾਉਂਦੇ ਫਿਰਦੇ ਹਾਂ, ਗਿਆਰਸਾਂ ਤੇ ਬਾਰਸਾਂ ਮਨਾਉਂਦੇ ਫਿਰਦੇ ਹਾਂ, ਤੇ ਮੱਸਿਆ ਤੇ ਸੰਗਰਾਂਦਾਂ ਤੇ ਨਹਾਉਂਦੇ ਫਿਰਦੇ ਹਾਂ, ਤੇ ਫਿਰ ਸਾਡਾ ਬਾਣੀ ਨਾਲ ਕੀ ਸੰਬੰਧ ਹੈ? ਕੋਈ ਸੰਬੰਧ ਨਹੀਂ। ਇਹਦਾ ਮਤਲਬ ਅਸੀਂ ਗੁਰੂ ਤੋਂ ਆਕੀਆਂ ਜੁੜਨਾ ਸ਼ੁਰੂ ਕਰ ਦਿੱਤਾ ਹੈ, ਗਿਆਨ ਲੈਣਾ ਸ਼ੁਰੂ ਕਰਤਾ।
GURBANI ਨਾਲ ਲੋਕਾਂ ਨੇ
ਚੌਥਾ ਚੰਚਲ ਮਨ ਕੋ ਗਹੋ। ਚੌਥਾ ਕੰਮ ਇਹ ਕਰੀਏ, ਇਹ ਜਿਹੜਾ ਮਨ ਦੌੜਦਾ ਨਾ, ਭੱਜਦਾ, ਇਹਨੂੰ ਫੜ ਲਈਏ। ਕਾਮ ਕ੍ਰੋਧ ਸੰਗ ਕਬਹੂ ਨ ਬਹੋ। ਇਹ ਇਹ ਪਹਿਲੇ ਵੇਗ ਨੇ ਦੋਨੇ ਤੇ ਬੜੇ ਹਾਵੀ ਨੇ ਦੋਨੇ, ਇਹ ਇਹ ਰੋਕਣੇ ਵੀ ਬਹੁਤ ਔਖੇ ਨੇ, ਇਹਨਾਂ ਦਾ ਸਾਥ ਛੱਡਦੇ ਜਾਓ। ਜਲ ਥਲ ਮਾਹੇ ਆਪੇ ਆਪ। ਹੁਣ ਕਬੀਰ ਸਾਹਿਬ ਜੀ ਕਹਿੰਦੇ ਫਿਰ ਇਹ ਤੇਰੇ ਵੱਸ ਦਾ ਰੋਗ ਨਹੀਂ ਹੈ। ਉਹ ਜਲ ਵਿੱਚ ਵੀ ਉਹ ਹੈ, ਥਲ ਵਿੱਚ ਵੀ ਉਹ, ਜਾਣੀ ਸਾਰੇ ਕਿਤੇ ਉਹ ਮਾਲਕ ਆਪ ਹੀ ਹੈ ਤੇ ਇਹ ਵੇਗ ਵੀ ਉਹਦੇ ਨੇ। ਹੁਣ ਅੱਗੇ ਬੜੇ ਧਿਆਨ ਨਾਲ ਪੜ੍ਹਨਾ ਹੈ। ਆਪੇ ਜਪੋ ਆਪਣਾ ਜਾਂ ਆਪਣਾ ਜਾਪ। ਐਸ ਕਰਕੇ ਆਪਣੇ ਆਪ ਦੇ ਮਨ ਨੂੰ ਕਾਬੂ ਕਰਨ ਵਾਸਤੇ ਉਸ ਮਾਲਕ ਨੂੰ ਜਿਹੜਾ ਸਾਡੇ ਅੰਦਰ ਬੈਠਾ ਹੈ ਉਹਨੂੰ ਜਪੀਏ, ਇਹੀ ਸਾਡੇ ਕੰਮ ਆਉਣ ਵਾਲੀ ਗੱਲ ਹੈ। ਕੰਮ ਆਉਣ ਵਾਲੀ ਕਾਹਦੀ ਕਿਹੜੀ ਕਿਹੜੇ ਕੰਮ ਆਉਣ ਵਾਲੀ ਗੱਲ ਹੈ? ਇਹਨਾਂ ਦਾ ਸੰਗ ਛੱਡਣ ਦੀ ਗੱਲ ਹੈ। ਕਿਵੇਂ ਛੱਟੇਗਾ? ਇਹ ਵੇਗ ਨੇ ਤੇ ਵੇਗ ਮਾਲਕ ਦੇ ਬਣਾਏ ਹੋਏ ਨੇ, ਇਹਨਾਂ ਵੇਗਾਂ ਤੋਂ ਖਹਿੜਾ ਛੁਡਾਉਣ ਵਾਸਤੇ ਉਸ ਮਾਲਕ ਨੂੰ ਯਾਦ ਰੱਖਣਾ ਪਏਗਾ। ਆਈ ਨਾ ਸਮਝ ਵਿੱਚ ਗੱਲ? ਵਾਰਤਾ ਚੱਲ ਰਹੀ ਹੈ, ਕਬੀਰ ਸਾਹਿਬ ਜੀ ਸਾਨੂੰ ਸਮਝਾਉਣ ਲੱਗੇ ਹੋਏ ਹੈ। ਅਸੀਂ ਸਮਝ ਗਏ ਇਹਨਾਂ ਗੱਲਾਂ ਨੂੰ, ਜੁੜਦੇ ਜਾਈਏ ਇਹਨਾਂ ਗੱਲਾਂ ਨਾਲ, ਅਸੀਂ ਸਮਝ ਸਮਝ ਕੇ ਆਪਣੇ ਹਿਰਦੇ ਵਿੱਚ ਵਸਾਉਂਦੇ ਜਾਈਏ। ਦੇਖੋ, ਕਬੀਰ ਕਿਰਤ ਵੀ ਕਰਨੀ ਹੈ ਤੇ ਕਬੀਰ ਸਾਹਿਬ ਜੀ ਦੇ ਉਪਦੇਸ਼ ਨੂੰ ਵੀ ਮੰਨ ਲੈਣਾ ਹੈ, ਤੇ ਫਿਰ ਇਹਨਾਂ ਪੁਜਾਰੀਆਂ ਤੋਂ ਸਾਡਾ ਖਹਿੜਾ ਛੁੱਟ ਜਾਏਗਾ ਤੇ ਨਰੋਲ ਹੋ ਜਾਵਾਂਗੇ ਜਮਾਂ।
ਕਿਸੇ ਤਰ੍ਹਾਂ ਦਾ ਵਹਿਮ ਭਰਮ ਨਹੀਂ ਰਹੇਗਾ। ਇੱਕ ਅਕਾਲ ਪੁਰਖ ਵਾਹਿਗੁਰੂ ਅੱਲਾ ਗੋਡ ਜਿਹੜੀ ਇੱਕ ਸ਼ਕਤੀ ਹੈ ਜਿਹੜੀ ਸਾਰੇ ਸੰਸਾਰ ਨੂੰ ਚਲਾ ਰਹੀ ਹੈ, ਉਸ ਨੂੰ ਸਮਝਣਾ ਸ਼ੁਰੂ ਕਰ ਦਿਆਂਗੇ। ਹੁਣ ਪੰਜਵੀਂ ਆ ਗਈ। ਪੰਜਵੇਂ ਪੰਜਵੀਂ ਗੱਲ ਤੂੰ ਕੀ ਕਰ, ਆਪਾਂ ਨੂੰ ਸਮਝਾ ਰਹੇ ਆ ਨਾ ਵੀ ਪੰਜ ਪੰਜ ਤਰੀਕਾਂ ਦੀ ਗੱਲ ਕਰਦਾ ਮੈਂ ਤੇ ਤੂੰ ਪੰਜ ਕੀ ਕਰ, ਪੰਜਵੀਂ ਗੱਲ ਕੀ ਕਰ, ਪੰਜਵੀਂ ਕੀ ਕਰਨਾ ਹੈ? ਪੰਚੇ ਪੰਚ ਤੱਤ ਵਿਸਤਾਰ। ਪੰਜਵੀਂ ਨੂੰ ਤੂੰ ਐ ਸਮਝ ਲੈ ਵੀ ਇਹ ਪੰਜ ਤੱਤਾਂ ਨਾਲ ਹੀ ਇਹ ਸਾਰਾ ਵਿਸਤਾਰ ਬਣਿਆ ਹੋਇਆ, ਇਹ ਜਿੰਨਾ ਆਕਾਰ ਹੈ ਇਹ ਪੰਜ ਤੱਤਾਂ ਤੋਂ ਮੇਨ ਤੋਂ ਬਣਿਆ ਹੈ। ਤੇ ਇਹ ਪੰਜ ਤੱਤ ਕਿੱਥੋਂ ਬਣੇ ਨੇ? ਇਹ ਵੀ ਮਾਲਕ ਦੇ ਨੇ, ਇਹ ਵੀ ਬਾਣੀ ਵਿੱਚੋਂ ਹੀ ਪੜ੍ਹ ਲਓ। ਪੰਜ ਤੱਤ ਕਿਨ ਕੀਨ ਰੇ, ਇਹ ਪੰਜ ਤੱਤ ਕਿਹਨੇ ਬਣਾਏ ਨੇ? ਇਹ ਵੀ ਉਸ ਮਾਲਕ ਦੇ ਨੇ। ਇਹਦਾ ਮਤਲਬ ਇਹ ਸਾਰੀ ਖੇਡ ਵਿਸਤਾਰ ਹੈ ਜਿਹੜਾ ਇਹ ਖੇਡ ਬਣਿਆ ਹੋਇਆ ਉਸ ਮਾਲਕ ਤੋਂ। ਕਣਕ ਕਾਮਣੀ ਜੁਗ ਵਿਹਾਰ, ਤੇ ਇਸ ਜੀਵਨ ਵਿੱਚ ਫਿਰ ਰੁਝੇਵਾਂ ਕਾਹਦਾ ਪੈ ਰਿਹਾ ਹੋਇਆ? ਜੀਵਨ ਸਾਥੀ ਦਾ ਤੇ ਸਿਉਨੇ ਦਾ, ਧਨ ਦਾ। ਇਹ ਸਾਰੇ ਵਿਸਤਾਰ ਦੇ ਵਿੱਚ ਬੰਦਾ ਰੁੱਝ ਗਿਆ। ਪ੍ਰੇਮ ਸੁਧਾ ਰਸ ਪੀਵੈ ਕੋਏ, ਪਰ ਉਸ ਮਾਲਕ ਦੇ ਨਾਮ ਰੂਪੀ ਰਸ, ਪ੍ਰੇਮ ਸੁਧਾ, ਉਸ ਮਾਲਕ ਦੇ ਪ੍ਰੇਮ ਰੂਪੀ ਰਸ ਕੋਈ ਵਿਰਲਾ ਪੀਂਦਾ। ਗੁਰੂ ਜੀ ਕਹਿੰਦੇ ਕੋਈ ਵਿਰਲਾ ਇਸ ਪ੍ਰੇਮ ਅੰਮ੍ਰਿਤ ਨੂੰ ਪੀਂਦਾ ਹੈ। ਜਰਾ ਮਰਨ ਦੁੱਖ ਫੇਰ ਨਾ ਹੋਏ, ਤੇ ਜਿਹੜਾ ਉਸ ਮਾਲਕ ਨਾਲ ਜੁੜ ਜਾਂਦਾ ਹੈ ਉਹਨੂੰ ਫਿਰ ਨਾ ਬੁਢੇਪੇ ਤੋਂ ਡਰ ਲੱਗਦਾ ਤੇ ਨਾ ਮਰਨ ਤੋਂ ਡਰ ਲੱਗਦਾ। ਉਹਦੇ ਵਾਸਤੇ ਮੌਤ ਇੱਕ ਨਾਰਮਲ ਚੀਜ਼ ਹੈ। ਹੁਣ ਬੁਢੇਪਾ ਵੀ ਉਹਦੇ ਵਾਸਤੇ ਨਾਰਮਲ ਹੋ ਜਾਏਗਾ। ਕਿਵੇਂ ਹੋ ਜਾਏਗਾ? ਹਰ ਇੱਕ ਚੀਜ਼ ਕਾਲ ਦੇ ਅਧੀਨ ਹੈ ਤੇ ਮੈਂ ਵੀ ਕਾਲ ਦੇ ਅਧੀਨ ਹੈ। ਕਾਲ ਦੇ ਸਮੇਂ ਦੇ, ਇੱਥੇ ਕਾਲ ਦਾ ਮਤਲਬ ਮੌਤ ਨਹੀਂ, ਇੱਥੇ ਕਾਲ ਦਾ ਮਤਲਬ ਹੈ ਸਮਾਂ। ਤੇ ਸਮੇਂ ਦੇ ਅਧੀਨ ਆ ਤੇ ਸਮੇਂ ਦੇ ਮੁਤਾਬਕ ਹਰ ਇੱਕ ਚੀਜ਼ ਨੇ ਪੁਰਾਣੀ ਹੋਣਾ, ਤੇ ਮੈਂ ਵੀ ਪੁਰਾਣਾ ਹੋ ਰਿਹਾ, ਬੁੱਢਾ ਹੋ ਰਿਹਾ। ਪੁਰਾ ਬੁੱਢੇ ਹੋਣ ਦਾ ਮਤਲਬ ਕੀ ਹੈ? ਪੁਰਾਣਾ ਹੋਣਾ। ਤੇ ਪੁਰਾਣੇ ਦਾ ਅੰਤ ਕੀ ਹੈ ਫਿਰ? ਵਿਨਾਸ਼। ਇੱਥੇ ਆਪਾਂ ਉਹਨੂੰ ਮੌਤ ਕਹਿ ਦਿੰਦੇ ਹਾਂ। ਇਹ ਤੇ ਸਾਡੇ ਸ਼ਬਦ ਨੇ ਨਾ। ਇੱਕ ਜਿਹੜੀ ਚੀਜ਼ ਸਾਡੀ ਕੋਈ ਖਤਮ ਹੋ ਜਾਂਦੀ ਹੈ, ਅਸੀਂ ਕਹਿੰਦੇ ਹਾਂ ਇਹ ਤਾਂ ਖਤਮ ਹੋ ਗਿਆ, ਹੁਣ ਇਹਦੇ ਵਿੱਚ ਰੱਬ ਹੀ ਨਹੀਂ ਰਿਹਾ। ਕੋਈ ਮੰਨ ਲਿਆ ਸਾਡੇ ਕੋਲੇ ਲੱਕੜ ਦਾ ਸੁਹਾਗਾ ਸੀ, ਅਸੀਂ ਵਰਤਦੇ ਰਹੇ ਵਰਤਦੇ ਰਹੇ, ਖਤਮ ਹੋ ਗਿਆ, ਹੁਣ ਸਿਉਂਕ ਨੇ ਕੋਈ ਖਤਮ ਕਰਤਾ, ਅਸੀਂ ਕਹਿੰਦੇ ਇਹਦੇ ਵਿੱਚ ਤਾਂ ਰੱਬ ਨਹੀਂ, ਹੁਣ ਸੁੱਟ ਪਰੇ ਇਹਨੂੰ। ਬਸ ਇਸ ਤਰ੍ਹਾਂ ਹੀ ਇਹ ਸਰੀਰ ਹੈਗਾ, ਇਹ ਵੀ ਇਸ ਤਰ੍ਹਾਂ ਹੀ ਬਣਿਆ ਉਸ ਮਾਲਕ ਦੇ ਖੇਡ ਵਿੱਚੋਂ ਤੇ ਬਣ ਕੇ ਤੇ ਚੱਲ ਰਿਹਾ ਤੇ ਪੁਰਾਣਾ ਹੋ ਰਿਹਾ ਤੇ ਜਾਣਾ ਹੈ। ਜਾਣਾ ਕਿੱਥੇ ਹੈ? ਸਮਾਪਤ ਹੋਣਾ ਹੈ। ਇਸ ਅਕਾਲ ਪੁਰਖ ਵਾਹਿਗੁਰੂ ਦੀ ਇਸੀ ਹੋਂਦ ਵਿੱਚ ਹੀ ਦੁਬਾਰੇ ਇਹਨੇ ਰਲ ਜਾਣਾ ਹੈ। ਫਿਰ ਕਬੀਰ ਸਾਹਿਬ ਜੀ ਕਹਿੰਦੇ ਆ, ਜਰਾ ਮਰਨ ਦੁੱਖ ਫੇਰ ਨਾ ਹੋਏ। ਸਮਝ ਪੈ ਗਈ ਨਾ ਹੁਣ? ਹੁਣ ਕੋਈ ਖਾਸ ਮਾਇਨਾ ਨਹੀਂ ਰੱਖਦੀਆਂ ਚੀਜ਼ਾਂ। ਹੁਣ ਆ ਗਈ ਤਰੀਕ ਛੇ। ਹੁਣ ਛੇ ਤਰੀਕ ਨੂੰ ਕਬੀਰ ਸਾਹਿਬ ਜੀ ਕਹਿੰਦੇ ਛੇ ਤਰੀਕ ਦੇ ਬਰਾਬਰ ਤੂੰ ਕੀ ਮੰਨ, ਛੇਵੀਂ ਦੇ ਵਹਿਮ ਵਿੱਚ ਛੱਡ ਤੇ ਬਹਿਣ ਵਿੱਚ ਨਾ ਪਿਆ ਰਹਿ, ਤੂੰ ਇੱਕ ਕੰਮ ਕਰ, ਦੇਖ ਇਸ ਸਰੀਰ ਦੇ ਵਿੱਚ ਛੇ ਗੱਲਾਂ ਇਕੱਠੀਆਂ ਚੱਲ ਰਹੀਆਂ ਨੇ, ਕਿਹੜੀਆਂ? ਛਠ ਖਟ ਚੱਕਰ ਛਿਉ ਦਿਸ ਧਾਏ।
ਇਹ ਛੇ ਪੰਜ ਗਿਆਨ ਇੰਦਰੇ ਤੇ ਛੇਵਾਂ ਮਨ। ਮਨੁੱਖ ਦੇ ਪੰਜੇ ਗਿਆਨ ਇੰਦਰੇ ਤੇ ਛੇਵਾਂ ਮਨ ਇਸ ਸੰਸਾਰ ਦੀ ਲਾਲਸਾ ਵਿੱਚ, ਤ੍ਰਿਸ਼ਨਾ ਵਿੱਚ ਭਟਕਦਾ ਫਿਰਦਾ। ਇਹ ਖਿਆਲ ਕਰ ਤੂੰ। ਛੇਵੀਂ ਗੱਲ ਇਹ ਕਰ, ਕਬੀਰ ਸਾਹਿਬ ਜੀ ਕਹਿੰਦੇ ਆਪਣੀ ਜ਼ਿੰਦਗੀ ਵਿੱਚ ਕਿ ਤੂੰ ਦੇਖ ਤੇਰਾ ਮਨ ਹੈ ਜਿਹੜਾ, ਤੇ ਇਹ ਮਨ ਦੇ ਨਾਲ ਜੁੜੇ ਹੋਏ ਗਿਆਨ ਇੰਦਰੇ, ਅੱਖਾਂ, ਕੰਨ, ਨੱਕ, ਇਹ ਕਿੱਧਰ ਭੱਜੇ ਫਿਰਦੇ ਆ? ਬਾਹਰੀ ਸੰਸਾਰ ਦੇ ਲਾਲਸਾ ਵਿੱਚ ਭੱਜੇ ਫਿਰਦੇ। ਵਿਚਾਰ ਕਰ, ਕਿਉਂਕਿ ਅਸੀਂ ਉਸ ਗਿਆਨ ਨੂੰ ਕਿਉਂ ਭੱਜ। ਸੋ ਹੁਣ ਕਬੀਰ ਸਾਹਿਬ ਜੀ ਕੀ ਕਹਿੰਦੇ ਆ? ਬਿਨ ਪਰਚੈ ਨਹੀਂ ਥਿਰਾ ਰਹਾਏ। ਇਹ ਜਿਹੜੇ ਕਬੀਰ ਸਾਹਿਬ ਜੀ ਕਹਿੰਦੇ ਮਨ ਅਤੇ ਗਿਆਨ ਇੰਦਰਿਆਂ ਨੂੰ ਕਾਬੂ ਕਰਨਾ ਨਾ ਜਿਹੜਾ, ਇਹ ਤੇਰੇ ਵੱਸ ਦਾ ਰੋਗ ਨਹੀਂ ਹੈ। ਬਿਨ ਪਰਚੈ, ਉਸ ਮਾਲਕ ਦੀ ਜਾਣ ਪਛਾਣ ਤੋਂ ਬਿਨਾਂ, ਕਿਉਂਕਿ ਇਹ ਵੇਗ ਵੀ ਮਾਲਕ ਦਾ ਹੈਗਾ, ਤੇ ਉਸ ਮਾਲਕ ਨੂੰ ਆਪਣੇ ਹਿਰਦੇ ਵਿੱਚ ਵਸਾਏਗਾ, ਉਹਦੇ ਨਾਲ ਮਨ ਪਰਤਿਆ ਜਾਏਗਾ ਨਾ ਤੇਰਾ, ਤੇਰੇ ਅੰਦਰ ਉਹਦੀ ਜਾਣ ਪਛਾਣ ਹੋ ਜਾਏਗੀ, ਤੂੰ ਉਹਨੂੰ ਸਮਝ ਲਏਗਾ ਤੇ ਇਹ ਮਨ ਤੇਰਾ ਟਿਕ ਜੂਗਾ। ਜਦੋਂ ਮਨ ਟਿਕ ਗਿਆ ਤੇ ਗਿਆਨ ਇੰਦਰੀ ਵੀ ਟਿਕ ਜਾਣਗੇ। ਦੁਵਿਧਾ ਮੇਟ ਖਿਮਾ ਗਹਿ ਰਹੋ। ਆਪਣੇ ਅੰਦਰੋਂ ਦਵੈਤ ਮਿਟਾ ਦੇ ਕਿ ਮੈਂ ਆ ਕਰਦਾ, ਮੈਂ ਆ ਕਰਦਾ, ਤੇ ਹਮੇਸ਼ਾ ਦਇਆ ਨੂੰ ਆਪਣੇ ਵਿੱਚ ਵਸਾ ਕੇ ਰੱਖ। ਮਾਲਕ ਦੀ ਦਇਆ ਨਾਲ ਤੂੰ ਚੱਲ ਰਿਹਾ ਤੇ ਤੂੰ ਵੀ ਦਇਆ ਨੂੰ ਅੰਦਰ ਵਸਾ ਕੇ ਰੱਖ। ਧੌਲ ਧਰਮ ਦਇਆ ਕਾ ਪੂਤ। ਇਹ ਸੰਸਾਰ ਜਿਸ ਨਿਯਮ ਵਿੱਚ ਚੱਲ ਰਿਹਾ ਉਹ ਨਿਯਮ ਵੀ ਉਸ ਮਾਲਕ ਦੀ ਕਿਰਪਾ ਹੈ, ਉਹਦੀ ਦਇਆ ਹੈ ਸਾਡੇ ਉੱਤੇ ਕਿ ਉਹਨੇ ਇੱਕ ਨਿਯਮ, ਇੱਕ ਸਿਸਟਮ ਬਣਾ ਕੇ ਸਾਨੂੰ ਬਣਾਇਆ ਤੇ ਅਸੀਂ ਉਸ ਸਿਸਟਮ ਵਿੱਚ ਚੱਲ ਰਹੇ ਹਾਂ। ਤੇ ਜੇ ਅਸੀਂ ਉਸ ਸਿਸਟਮ ਦੇ ਅਨੁਸਾਰ ਹੀ ਹੋ ਜਾਈਏ, ਸਾਨੂੰ ਦਿੱਕਤ ਹੀ ਕੋਈ ਨਹੀਂ। ਹੁਣ ਸਾਨੂੰ ਦਿੱਕਤਾਂ ਕਿਉਂ ਆ ਰਹੀਆਂ? ਕਿਉਂਕਿ ਅਸੀਂ ਵਹਿਮਾਂ 'ਚ, ਭਰਮਾਂ 'ਚ, ਭੁਲੇਖਿਆਂ 'ਚ, ਥਿੱਤਾਂ 'ਚ, ਬਾਰਾਂ 'ਚ ਲੱਗੇ ਹੋਏ ਹਾਂ। ਕਰਮ ਧਰਮ ਕੀ ਸੂਲ ਨ ਸੋ। ਤੇ ਜੇ ਤੈਨੂੰ ਮਾਲਕ ਨਾਲ ਜਾਣ ਪਛਾਣ ਹੋ ਗਈ, ਫਿਰ ਇਹ ਕਰਮਾਂ ਧਰਮਾਂ ਦਾ ਜਿਹੜਾ ਲੰਮਾ ਟੰਟਾ ਤੈਨੂੰ ਪਿਆ ਹੋਇਆ, ਇਹ ਫਿਰ ਇਹਦੀ ਲੋੜ ਨਹੀਂ ਰਹਿੰਦੀ ਤੇ ਇਹਦੇ ਵਿੱਚ ਤੈਨੂੰ ਹੱਥ ਵੀ ਕੁਝ ਨਹੀਂ ਆਉਣਾ, ਇਹਦਾ ਤੈਨੂੰ ਲਾਭ ਵੀ ਕੋਈ ਨਹੀਂ। ਇਹ ਕਬੀਰ ਸਾਹਿਬ ਜੀ ਕਹਿ ਰਹੇ ਆ ਦੇਖੋ। ਤੇ ਅਸੀਂ ਇਹ ਸਭ ਕੁਝ ਕਰ ਰਹੇ ਹਾਂ ਨਾ, ਕਰ ਰਹੇ ਹਾਂ, ਅਸੀਂ ਰੋਜ਼ ਕਰਦੇ ਹਾਂ, ਅਸੀਂ ਹਰ ਰੋਜ਼ ਕਰਦੇ ਹਾਂ। ਸਾਡੇ ਜਿਹੜੇ ਸਿਸਟਮ ਨੇ ਉਹਨਾਂ ਨੂੰ ਸਮਝੋ, ਉਹਨਾਂ ਦੇ ਵਿੱਚ ਕੀ ਹੈ, ਉਹਨਾਂ ਵਿੱਚ ਇਹੀ ਚੀਜ਼ਾਂ ਨੇਗੀਆਂ। ਆਪਾਂ ਇਹੀ ਕਰ ਰਹੇ ਹਾਂ ਆਪਣੀ ਜ਼ਿੰਦਗੀ ਵਿੱਚ। ਅਸੀਂ ਧਰਮ ਦੇ ਨਾਂ 'ਤੇ ਕਰਮ ਕਾਂਡਾਂ ਦਾ ਜ਼ੋਰ ਪਾਇਆ ਹੋਇਆ, ਤੇ ਜਿਹੜਾ ਧਰਮ ਦੇ ਨਾਂ 'ਤੇ ਧਰਮ ਕਮਾਉਣਾ ਸੀਗਾ, ਜਿਉਣਾ ਸੀ ਜਿਹੜਾ, ਉਹ ਜਿਉਇਆ ਹੀ ਨਹੀਂ, ਉਹਨੂੰ ਜਿਉਣ ਦੀ ਕੋਸ਼ਿਸ਼ ਨਹੀਂ ਕੀਤੀ ਕਦੇ, ਕਿਉਂਕਿ ਸਾਨੂੰ ਪਤਾ ਹੀ ਨਹੀਂ ਗੁਰੂ ਸਾਹਿਬ ਜੀ ਕਹਿ ਕੀ ਰਹੇ ਆ। ਅਸੀਂ ਕਦੇ ਪੜ੍ਹਿਆ ਹੀ ਨਹੀਂ, ਅਸੀਂ ਕਦੇ ਸੁਣਿਆ ਨਹੀਂ। ਜੇ ਸੁਣਿਆ ਤਾਂ ਇਸ ਕੰਨ ਵਿੱਚ ਪਿਆ, ਇੱਧਰੋਂ ਕੱਢਤਾ, ਕਿਉਂਕਿ ਗੁਰੂ ਜੀ ਜੋ ਗੱਲ ਕਹਿ ਰਹੇ ਉਹ ਸਾਡੇ ਫਿੱਟ ਨਹੀਂ ਬਹਿ ਰਹੀ, ਸਾਡੀ ਮਾਨਤਾ ਹੈ ਵੀ ਅਸੀਂ ਇਸ ਤਰ੍ਹਾਂ ਹੀ ਮੰਨਾਂਗੇ ਅਸੀਂ।
ਜਵਾਬ ਹੈ ਇਸ ਗੱਲ ਦਾ।
ਸੋ ਆਪਾਂ ਕਦੇ ਇਹਨਾਂ ਚੀਜ਼ਾਂ ਨੂੰ ਵਿਚਾਰੀਏ, ਜਦੋਂ ਬਾਣੀ ਦੀ ਸਮਝ ਆਊਗੀ ਨਾ, ਫਿਰ ਡਰ ਮੁੱਕੂ ਮੁੱਕੂਗਾ ਅੰਦਰੋਂ, ਨਹੀਂ ਤਾਂ ਡਰੀ ਜਾਂਦੇ ਹਾਂ।
ਡਰੀ ਜਾਂਦੇ ਹਾਂ। ਦੇਖੋ, ਕਈ ਵਾਰ ਸ਼ਬਦ ਨਹੀਂ ਆਉਂਦੇ, ਗੁਰੂ ਜੀ ਕਹਿੰਦੇ ਆ ਤੂੰ ਡਰ ਦੇ ਅੱਗੇ ਡਰ ਰਿਹਾ, ਉਸ ਮਾਲਕ ਦੇ ਡਰ ਨੂੰ ਮੰਨ, ਉਸ ਮਾਲਕ ਦੇ ਨਿਰਮਲ ਭਾਉ ਨੂੰ ਮੰਨ, ਤਾਂ ਕਿ ਦੁਨੀਆ ਦੇ ਡਰ ਚੱਕੇ ਜਾਣ। ਜਿਹਦੇ ਦੁਨੀਆ ਦੇ ਡਰ ਚੱਕੇ ਗਏ, ਉਹ ਇਹਨਾਂ ਕਰਮ ਕਾਂਡਾਂ ਚੋਂ, ਵਹਿਮਾਂ ਚੋਂ, ਭਰਮਾਂ ਚੋਂ ਬਾਹਰ ਨਿਕਲ ਜੂਗਾ। ਤੇ ਚੱਕੇ ਕਦੋਂ ਜਾਣਗੇ? ਪੜ੍ਹੇ ਹੋ ਭਾਈ, ਅੱਜ ਕੱਲ੍ਹ ਤੇ ਹਰੇਕ ਬੱਚਾ, ਹਰੇਕ ਬੱਚੀ ਪੜ੍ਹੀ ਹੋਈ ਹੈ, ਕਿਉਂ ਨਹੀਂ ਬਾਣੀ ਪੜ੍ਹਦੇ? ਤੇ ਕਬੀਰ ਸਾਹਿਬ ਜੀ ਕਹਿੰਦੇ ਸੱਤਵੀਂ ਗੱਲ ਆਪਣੇ ਜੀਵਨ ਵਿੱਚ ਆਹ ਕਰ ਲੈ। ਛੇ ਗੱਲਾਂ ਸਮਝਾਤੀਆਂ ਨਾ, ਸ਼ਾਇਦ ਸਾਨੂੰ ਚੇਤੇ ਵਿੱਚ ਨਾ ਰਹਿਣ ਕਿਉਂਕਿ ਲਾਈਨ ਬਾਰ ਆ ਗਈਆਂ, ਕਾਫੀ ਲੰਬੀ ਲਾਈਨ ਹੋ ਗਈ। ਪਹਿਲੀ ਗੱਲ ਸੀ ਪਰਮਾਤਮਾ ਨਾਲ ਜੁੜ ਜਾ। ਦੂਜੀ ਗੱਲ ਸੀ, ਪਹਿਲੀ ਗੱਲ ਸੀ ਪਰਮਾਤਮਾ ਨਾਲ ਜੁੜ ਜਾ, ਪਹਿਲ ਵਾਲੇ ਦਿਨ ਦਵੈਤ, ਦੂਜੇ ਵਾਲੇ ਦਿਨ ਦਵੈਤ ਖਤਮ ਕਰ ਦੇ ਆਪਣੇ ਅੰਦਰੋਂ, ਇੱਕ ਹੋ ਜਾ। ਤੀਜ ਵਾਲੇ ਦਿਨ ਤਿੰਨ ਗੁਣਾਂ ਤੋਂ ਬਾਹਰ ਨਿਕਲ ਜਾ, ਤਿੰਨੇ ਗੁਣਾਂ ਨੂੰ ਇੱਕੋ ਜਿਹਾ ਸਮਝ, ਚੌਥੇ ਪਦ ਵਿੱਚ ਆ ਜਾ। ਚੌਥਾ ਵਾਲੇ ਦਿਨ ਗੁਰੂ ਜੀ ਕਹਿੰਦੇ ਇਹ ਜਿਹੜਾ ਬਾਹਰ ਭੱਜ ਦੌੜ ਹੈ ਤੇਰੀ, ਇਹਨੂੰ ਬੰਦ ਕਰ ਲੈ, ਟਿਕਾਅ ਵਿੱਚ ਆ ਜਾ। ਪੰਜਵੀਂ ਵਾਲੇ ਦਿਨ ਗੁਰੂ ਜੀ ਕਹਿੰਦੇ ਇਹ ਜਿਹੜਾ ਪੰਜ ਤੋਂ ਇਹ ਬਣਿਆ ਸਾਰਾ ਕੁਝ, ਤੇ ਉਹ ਪੰਜ ਕਿਹਦੇ ਨੇ? ਉਹ ਵੀ ਮਾਲਕ ਦੇ ਨੇ, ਇਸ ਕਰਕੇ ਮਾਲਕ ਨੂੰ ਯਾਦ ਕਰ। ਤੇ ਛੇਵੇਂ ਵਾਲੇ ਦਿਨ ਇਹ ਪੰਜ ਤੋਂ ਤੇਰਾ, ਪੰਜ ਤੇਰੇ ਇਹ ਗਿਆਨ ਇੰਦਰੇ ਤੇ ਛੇਵਾਂ ਤੇਰਾ ਮਨ, ਇਹ ਬਾਹਰ ਨੂੰ ਦੌੜ ਰਿਹਾ, ਇਹ ਛੀਆਂ ਦੇ ਛੀਆਂ ਨੂੰ ਕਾਬੂ ਕਰ ਲੈ, ਕਿਉਂਕਿ ਮਨ ਨੂੰ ਕਾਬੂ ਕਰ ਲੈ, ਛੀਏ ਕਾਬੂ ਆ ਜਾਣਗੇ। ਹੁਣ ਆ ਗਈ ਸੱਤੇ। ਸੱਤਵਾਂ ਗੱਲ ਕੀ ਕਰ, ਹੁਣ ਇੱਥੇ ਸੱਤੇ ਨਹੀਂ ਮਨਾਉਣ ਲੱਗਣਾ, ਕਹਿਣਾ ਜੀ ਬਾਣੀ 'ਚ ਲਿਖੀ ਹੈ ਜੀ ਥਿਤੀ ਤਾਂ ਮਨਾਉਂਦੇ ਅਸੀਂ, ਨਹੀਂ। ਤੇ ਉਹਨਾਂ ਗੱਲਾਂ ਨੂੰ ਤੇ ਕੱਟ ਰਹੇ ਆ ਕਬੀਰ ਸਾਹਿਬ ਜੀ ਵੀ ਇਹਨਾਂ ਨੂੰ ਮਨਾਉਣ ਦੀ ਬਜਾਏ ਪਰਮਾਤਮਾ ਨੂੰ ਮਨਾ ਲੈ, ਇਹ ਗੱਲ ਕਹਿ ਰਹੇ ਆ ਕਬੀਰ ਜੀ। ਮੈਂ ਰਹਾਉ ਦੀ ਬੰਦੀ ਪੜ੍ਹਿਆ ਨਾ, ਪਰ ਰਹਾਉ ਦੀ ਬੰਦੀ ਵਿੱਚ ਇਹੀ ਕਿਹਾ ਕਿ ਅਣ ਦਿਨ ਜਾਗਦਾ ਰਹਿ, ਪਰਮਾਤਮਾ ਨੂੰ ਸੁਚੇਤ ਹੋ ਕੇ ਜਾਗਦਾ ਰਹਿ ਕੇ ਉਹਨੂੰ ਮਾਲਕ ਨੂੰ ਸਿਮਰ, ਭਾਵੇਂ ਤਰੀਕ ਕੋਈ ਵੀ ਹੋਵੇ। ਚੌਵੀ ਘੰਟੇ ਦਾ ਸਿਮਰਨ ਕਹਿ ਰਹੇ ਆ ਕਬੀਰ ਜੀ। ਸੋ ਆਪਾਂ ਨੂੰ ਹੁਣ ਸੱਤਵੇਂ ਸੱਤਵੀਂ ਗੱਲ ਕੀ ਸਮਝਾ ਰਹੇ ਆ, ਆਪਾਂ ਨੂੰ ਇਸ ਤਰ੍ਹਾਂ ਲੈ ਸਕਦੇ ਹਾਂ ਵੀ ਸੱਤਵੀਂ ਗੱਲ ਕਬੀਰ ਸਾਹਿਬ ਜੀ ਸਾਨੂੰ ਕੀ ਸਮਝਾਉਂਦੇ ਆ। ਆਪਾਂ ਛੇ ਪੜ੍ਹ ਲਈਆਂ ਨਾ, ਹੁਣ ਸੱਤਵੀਂ ਪੜ੍ਹੋ। ਸਾਤੈਂ ਸਤ ਕਰ ਬਾਚਾ ਜਾਣ। ਸੱਤਵੇਂ ਇਹ ਕੰਮ ਕਰ ਤੂੰ, ਗੁਰੂ ਦੀ ਬਾਣੀ ਨੂੰ ਪਰਮਾਤਮਾ ਦੇ ਬਚਨ ਸਮਝ ਕੇ, ਅਕਾਲ ਪੁਰਖ ਵਾਹਿਗੁਰੂ ਦੀ ਬਾਣੀ ਦੀ ਸਮਝ ਕੇ ਸਰਧਾ ਰੱਖ ਬਾਣੀ ਤੇ। ਆਤਮ ਰਾਮ ਲਿਓ ਪਰਵਾਣ, ਤੇ ਉਸ ਪਰਮਾਤਮਾ ਦੇ ਨਾਮ ਨੂੰ ਆਪਣੇ ਹਿਰਦੇ ਵਿੱਚ ਵਸਾ ਲੈ। ਇਹ ਕੰਮ ਕਰ ਸੱਤਵੀਂ ਤਰੀਕ ਤੇ। ਸੱਤਵੀਂ ਗੱਲ ਤੂੰ ਆਪਣੇ ਜੀਵਨ ਵਿੱਚ ਕੀ ਕਰ, ਇਹ ਬਾਣੀ ਨਾਲ ਪਿਆਰ ਪਾ ਤੇ ਬਾਣੀ ਨੂੰ ਆਪਣੇ ਹਿਰਦੇ ਵਿੱਚ ਵਸਾ ਲੈ ਤੇ ਇਹ ਮੰਨ ਲੈ ਕਿ ਬਾਣੀ ਪਰਮਾਤਮਾ ਦੀ ਗੱਲ ਕਰ ਰਹੀ ਹੈ, ਸੱਚ ਹੈ, ਹਮੇਸ਼ਾ ਸਦੀਵੀ ਹੈ। ਫਿਰ ਕੀ ਹੋਏਗਾ ਕਬੀਰ ਸਾਹਿਬ ਜੀ ਕਹਿੰਦੇ ਛੂਟੇ ਸੰਸਾ ਮਿਟ ਜਾਹੇ ਦੁੱਖ। ਪਹਿਲਾਂ ਕਿੱਥੇ ਵਹਿਮਾਂ 'ਚ ਫਿਰਦਾ, ਹਜੇ ਇੱਕ ਮੈਂ ਅੱਜ ਆਹ ਕਰਨਾ, ਅੱਜ ਦੂਜਾ ਆਹ ਕਰਨਾ, ਅੱਜ ਤੀਜਾ ਆਹ ਕਰਨਾ, ਅੱਜ ਚੌਥਾ ਕਰਨਾ, ਅੱਜ ਗਿਆਰਸਾ ਵਰਤ ਰੱਖਣਾ, ਅੱਜ ਮੈਂ ਮਸ ਮੱਸਿਆ ਨਹਾਉਣ ਜਾਣਾ, ਅੱਜ ਪੂਰਨਮਾਸੀ, ਅੱਜ ਮੈਂ ਵਰਤ ਰੱਖਣਾ।
ਪਿਆ ਹੋਇਆ ਨਾ ਚੱਕਰਾਂ ਵਿੱਚ। ਛੂਟੈ ਸੰਸਾ ਮਿਟ ਜਾਹੇ ਦੁੱਖ, ਸਾਰੇ ਦੁੱਖ ਮਿਟ ਜਾਣਗੇ ਤੇ ਤੇਰੇ ਅੰਦਰੋਂ ਸੰਸਾ ਵਹਿਮ ਭਰਮ ਨਿਕਲ ਜੂਗਾ ਜਦੋਂ ਉਸ ਮਾਲਕ ਦੀ ਬਾਣੀ ਨਾਲ, ਅਕਾਲ ਪੁਰਖ ਵਾਹਿਗੁਰੂ ਨਾਲ ਜੁੜ ਗਿਆ। ਸੁਨ ਸਰੋਵਰ ਪਾਵੋ ਸੁਖ, ਆ ਹੋਰ ਅਵਸਥਾ ਵਿੱਚ ਚਲੇ ਜਾਏਗਾ। ਇਹ ਜਿਹੜੀਆਂ ਵਾਧੂ ਦੀਆਂ ਤ੍ਰਿਸ਼ਨਾਵਾਂ, ਵਾਧੂ ਦੇ ਡਰ, ਵਾਧੂ ਦੇ ਸਹਿਮ, ਇਹ ਮੁੱਕ ਜਾਣਗੇ ਤੇ ਫਿਰ ਸੁੱਖ ਹੀ ਸੁੱਖ ਹੈ, ਆਨੰਦ ਹੀ ਆਨੰਦ ਹੈ। ਤੇ ਫਿਰ ਆਪਾਂ ਪੜ੍ਹੀਏ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ।